जलंधर वासफ्टी एक सेफ सिटी प्रोजेक्ट जोड़ा है कमिश्नर पुलिस ने लॉन्च किया है चार हफ्ते ला के क्राइम मैपिंग की गई ट्रैफिक के चोक पॉइंट्स डिसाइड किए गए हाई फुटफॉल एरियाज़ इदा एरियाज जिथे ज़्यादा पेटी क्राइम हूं पेटी क्राइम मतलब स्नैचिंग होगी ईट्रीजिंग होगी ट्रैफिक रूल्स की वोलेशन हो गई आइडेंटिफाई करके जोड़ा सा ट्रैफिक पीसीआर है इनू इंटीग्रेट किया गया इन्ही मैन पावर जी ढाई सौ ਦੇ ਕਰੀਗ ਗਈ ਗਈ 30% ਆਫ ਦਾ ਵਹੀਕਲਸ ਜਿਹੜੀ ਪੀਸੀਆਰ ਚੱਲਦੀ ਹੈ ਉਹ ਇਨਕਰੀਸ ਕੀਤੀ ਗਈ ਹੈ 44 ట్రాফিক ਪੁਆਇੰਟਸ ਜਿਹੜੇ ਹਨ ਉਹ ਅਨਲਿਫਾਈ ਕਿਤੇ ਗਏ ਹਨ ਜਿੱਥੇ ਜ਼ਿਆਦਾ ట్రాফিক ਦੀ ਪ੍ਰੋਬਲਮ ਆਉਂਦੀ ਹੈ ਕੰਜੈਸ਼ਨ ਹੁੰਦਾ ਚੋਕ ਪੁਆਇੰਟਸ ਹੁੰਦੇ ਤੇ ਪੀਸੀਆਰ ਤੇ ਹੌਲਟ ਪੁਆਇੰਟਸ ਨੂੰ ਰੀਵੈਂਪ ਕੀਤਾ ਗਿਆ ਹੈ ਦੁਬਾਰਾ ਰੀਵਿਜ਼ਿਟ ਕੀਤਾ ਗਿਆ ਹੈ ਉਹਨਾਂ ਦੇ ਬੀਟ ਸਿਸਟਮ ਨੂੰ ਇੰਪਰੂਵ ਕੀਤਾ ਗਿਆ ਹੈ ਤੇ 17 ਨੋ ਟੋਲਰੈਂਸ ਜ਼ੋਨ ਜਿੱਥੇ ਹਾਫ ਅਵਰ ਪਾਰਕਿੰਗ ਹੁੰਦੀ ਸੀਗੀ ਇਲੀਗਲ ਇਨਕਰੋਚਮੈਂਟ ਹੁੰਦੀ ਸੀਗੀ ਰੋਡ ਤੇ ਪਬਲਿਕ ਰੋਡ ਤੇ ਤੇ ਪੈਟੀ ਕ੍ਰਾਈਮ ਹੁੰਦਾ ਸੀਗਾ ਉਹ ਆਈਡੈਂਟੀਫਾਈ ਕੀਤੀ ਗਈ ਹੈ 21 ਹਾਈ ਫੁੱਟਫਾਲ ਵਾਲੇ ਏਰੀਆਜ਼ ਆਈਡੈਂਟੀਫਾਈ ਕੀਤੇ ਗਏ ਤੇ ਚਾਰ ਵਨ ਵੇ ਰੂਟ ਰੂਟਸ ਇਹ ਡਿਸਾਈਡ ਕੀਤੇ ਗਏ ਤੇ 10 ਦਿਨ ਤੋਂ ਇੰਪਲੀਮੈਂਟ ਹੋ ਰਿਹਾ ਸੀਗਾ ਫਾਰਮਲ ਲਾਂਚਿੰਗ ਅੱਜ ਆਪਾਂ ਕੀਤੀ ਹੈ ਇਸ ਕਰਕੇ ਟਰੈਵਲ ਟਾਈਮ ਜਿਹੜਾ ਹੈ ਉਹ ਡਿਕਰੀਜ਼ ਹੋਇਆ ਹੈ ਹਰ ਜਗ੍ਹਾ ਤੁਸੀਂ ਮਕੋਦਰ ਰੋਡ ਜਾਓ ਜੋਤੀ ਚੌਂਕ ਜਾਓ ਟਰੈਵਲ ਟਾਈਮ ਜਿੱਥੇ 2 ਮਿੰਟ ਦਾ ਟਰੈਵਲ ਟਾਈਮ ਹੁਣ ਲੱਗਦਾ ਹੈ ਉੱਥੇ ਪਹਿਲਾਂ ਕਾਫੀ ਟਾਈਮ ਲੱਗਦਾ ਸੀਗਾ 20 ਮਿੰਟ ਲੱਗਦੇ ਸੀਗੇ ਐਮਰਜੈਂਸੀ ਸਰਵਿਸਿਜ਼ ਜਿਹੜੀ ਹੈ ਪੁਲਿਸ ਹੋ ਗਈ ਐਂਬੂਲੈਂਸ ਹੋ ਗਈ ਫਾਇਰ ਬ੍ਰਿਗੇਡ ਹੋ ਗਈ ਇਹਨਾਂ ਨੂੰ ਕਾਫੀ ਜਿਹੜਾ ਰੂਟ ਹੈ ਉਹ ਸਾਫ ਮਿਲਦਾ ਨਾਲ ਹੀ ਇਹ ਫਰਸਟ ਫੇਜ਼ ਹੈ ਸੇਫ ਸਿਟੀ ਪ੍ਰੋਜੈਕਟ ਦੀ ਲਾਂਚ ਦਾ ਇਹ ਪੰਜ ਫੇਜ਼ ਮੋਟੇ ਮੋਟੇ ਆਪਾਂ ਡਿਸਾਈਡ ਕੀਤੇ ਹਨ ਅਗਲਾ ਫੇਜ਼ ਆਪਾਂ ਲਾਂਚ ਕਰਾਂਗੇ ਇੱਕ ਹਫ਼ਤੇ ਬਾਅਦ ਅਸੀਂ ਬਾਸ ਯਾਨ ਨੂੰ ਸਿਰਫ ਇਹੀ ਸਾਡੀ ਅਪੀਲ ਹੈ ਕਿ ਸਦਾ ਸਾਥ ਹੋ ਕੋਈ ਵੀ ਸੁਜੈਸ਼ਨਸ ਹੈ ਤੇ ਉਹ ਫੋਨ ਰਾਹੀਂ ਸੋਸ਼ਲ ਮੀਡੀਆ ਨੰਬਰ ਰਾਹੀਂ ਤੁਸਾਨੂੰ ਦੇ ਸਕਦੇ ਹੋ ਧੰਨਵਾਦ